ਤੋਂ ਬਾਅਦ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਇੱਕ ਰਾਤ ਬਤੀਤ ਕਰਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਗੰਗੂ ਬਾਹਮਣ ਦੇ ਨਾਲ ਹੁੰਦੀ ਹੈ। ਗੰਗੂ ਬਾਹਮਣ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲਿਆਉਂਦਾ ਹੈ ਤੇ ਇਹ ਗੰਗੂ ਬਾਹਮਣ ਦਾ ਘਰ ਹੈ ਜੀ। ਇਸ ਅਸਥਾਨ ਤੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇਸ ਪਲੰਘ ਦੇ ਉੱਪਰ ਇੱਕ ਰਾਤ ਬਤੀਤ ਕੀਤੀ ਸੀ ਅਤੇ ਗੰਗੂ ਬਾਹਮਣ ਸ਼ੁਰੂ ਤੋਂ ਹੀ ਲਾਲਚੀ ਸੀ ਅਤੇ ਉਸੇ ਰਾਤ ਹੀ ਗੰਗੂ ਬਾਹਮਣ ਦਾ ਲਾਲਚੀ ਮਨ ਮਾਤਾ ਗੁਜਰੀ ਜੀ ਕੋਲ ਸੋਨੇ ਦੀਆਂ ਮੋਹਰਾਂ ਦੇਖ ਕੇ ਡੋਲ ਜਾਂਦਾ ਹੈ ਅਤੇ ਉਹ ਮਾਤਾ ਗੁਜਰੀ ਜੀ ਦੀਆਂ ਸੋਨੇ ਦੀਆਂ ਮੋਹਰਾਂ ਚੋਰੀ ਕਰ ਲੈਂਦਾ ਹੈ। ਦੂਜੇ ਪਾਸੇ ਉਹਨੂੰ ਇਹ ਖਬਰ ਮਿਲਦੀ ਹੈ ਕਿ ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਪਤਾ ਦੱਸਣ ਵਾਲੇ ਦੇ ਉੱਪਰ ਬਹੁਤ ਭਾਰੀ ਇਨਾਮ ਰੱਖਿਆ ਹੋਇਆ ਹੈ ਤੇ ਉਹਦਾ ਲਾਲਚੀ ਮਨ ਹੋਰ ਜ਼ਿਆਦਾ ਡੋਲ ਜਾਂਦਾ ਹੈ ਅਤੇ ਉਹ ਕੋਤਵਾਲੀ ਦੇ ਵਿੱਚ ਜਾ ਕੇ ਸ਼ਿਕਾਇਤ ਕਰ ਦਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਮੇਰੇ ਘਰ ਦੇ ਵਿੱਚ ਠਹਿਰੇ ਹੋਏ ਨੇ। ਤੇ ਫਿਰ ਇਸੇ ਸਥਾਨ ਤੋਂ ਹੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੁੰਦੀ ਹੈ। ਇਹ ਗੰਗੂ ਬਾਹਮਣ ਦਾ ਘਰ ਹੈ ਜੀ। ਇਸ ਪਲੰਘ ਦੇ ਉੱਪਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਬਾਹਮਣ ਦੇ ਘਰ ਦੇ ਵਿੱਚ ਇੱਕ ਰਾਤ